ਸਤਿ ਸ਼੍ਰੀ ਅਕਾਲ ਜੀ, ਅਮਰੀਕਾ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀ ਮੁੱਖ ਅਪਡੇਟਸ ਤੇ। ਤਿੰਨ ਦਹਾਕਿਆਂ ਦੇ ਅਧਿਐਨ ਮੁਤਾਬਿਕ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੇ ਅਮਰੀਕਾ ਦੇ ਘਾਟੇ ਨੂੰ ਘੱਟ ਕਰਕੇ ਘੱਟੋ ਘੱਟ ਇੱਕ ਪੁਆਇੰਟ ਸੱਤ ਟ੍ਰਿਲੀਅਨ ਡਾਲਰ ਦੀ ਬਚਤ ਕੀਤੀ ਹੈ। ਸਰਕਾਰੀ ਕਰਜ਼ੇ ਅਤੇ ਆਰਥਿਕ ਚੁਣੌਤੀਆਂ ਨੂੰ ਮਜ਼ਬੂਤ ਕਰਨ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ ਹੈ। ਟਰੰਪ ਪ੍ਰਸ਼ਾਸਨ ਮਿਨੀਸੋਟਾ ਦੇ ਦਬਾਅ ਬਣਾਉਂਦੇ ਹਨ ਆਈਸੀਈ ਨੂੰ ਰਾਜ ਦੀਆਂ ਜੇਲ੍ਹਾਂ ਵਿੱਚ ਕੈਦ ਇਮੀਗ੍ਰੇਸ਼ਨ ਤੱਕ ਪੂਰੀ ਪਹੁੰਚ ਦੇਣ ਦੀ ਮੰਗ, ਜਦਕਿ ਮਿਨੀਸੋਟਾ ਕੰਪਨੀ ਹੱਕਾਂ ਅਤੇ ਜਨਤਕ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਿਰਫ ਸੀਮਿਤ ਸਹਿਯੋਗ ਦੇ ਰਿਹਾ ਹੈ। ਭਾਰਤ ਅਮਰੀਕਾ ਉਦਯੋਗਿਕ ਅਤੇ ਖੇਤੀਬਾੜੀ ਉਤਪਾਦਾਂ ਤੇ ਟੈਰਿਫ ਜ਼ੀਰੋ ਪ੍ਰਤੀਸ਼ਤ ਕਰਨ ਦਾ ਐਲਾਨ ਕਰਦਾ ਹੈ। ਅਮਰੀਕਾ ਇਸ ਨੂੰ ਵੱਡੀ ਜਿੱਤ ਮੰਨਦਾ ਹੈ। ਹਾਲਾਂਕਿ ਭਾਰਤ ਕੁਝ ਮੁੱਖ ਖੇਤਰਾਂ ਨੂੰ ਸਰਕਾਰੀ ਸੁਰੱਖਿਆ ਦੇ ਨਾਲ ਨਿਗਰਾਨੀ ਹੇਠ ਰੱਖੇਗਾ। ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਵਿੱਚ ਰਹਿ ਰਹੇ ਗੈਰ ਕਾਨੂੰਨੀ ਇਮੀਗ੍ਰੈਂਟਸ ਨੇ ਪਿਛਲੇ ਤਿੰਨ ਦਹਾਕਿਆਂ ਵਿੱਚ ਦੇਸ਼ ਦੇ ਘਾਟੇ ਨੂੰ ਘੱਟ ਕਰਨ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ ਹੈ। ਤਿੰਨ ਦਹਾਕਿਆਂ ਦੇ ਡਾਟਾ ਦੇ ਆਧਾਰ ਤੇ ਇਹ ਕਿਹਾ ਗਿਆ ਹੈ ਕਿ ਇਮੀਗ੍ਰੈਂਟਸ ਨੇ ਘਾਟੇ ਨੂੰ ਘੱਟ ਕਰਕੇ ਘੱਟੋ ਘੱਟ ਇੱਕ ਪੁਆਇੰਟ ਸੱਤ ਟ੍ਰਿਲੀਅਨ ਡਾਲਰ ਦੀ ਬਚਤ ਕੀਤੀ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਜੇ ਇਮੀਗ੍ਰੈਂਟਸ ਨਾ ਹੁੰਦੇ ਤਾਂ ਅਮਰੀਕਾ ਵਿੱਚ ਸਰਕਾਰੀ ਕਰਜ਼ਾ ਜੀ ਡੀ ਪੀ ਦੇ ਦੋ ਸੌ ਪ੍ਰਤੀਸ਼ਤ ਤੋਂ ਵੀ ਵੱਧ ਹੋ ਸਕਦਾ ਸੀ। ਇਸ ਅਧਿਐਨ ਤੋਂ ਇਹ ਪਤਾ ਲੱਗਦਾ ਹੈ ਕਿ ਇਮੀਗ੍ਰੈਂਟਸ ਭਾਵੇਂ ਕਈ ਵਾਰੀ ਚਰਚਾ ਦਾ ਵਿਸ਼ਾ ਬਣਦੇ ਰਹੇ ਹਨ, ਪਰ ਅਮਰੀਕਾ ਅਰਥ ਵਿਵਸਥਾ ਲਈ ਮਹੱਤਵਪੂਰਨ ਸਹਾਇਤਾ ਸਾਬਤ ਹੋਏ ਹਨ।
ਅਮਰੀਕਾ ਵਿੱਚ ਰਹਿ ਰਹੇ ਗੈਰ ਕਾਨੂੰਨੀ ਇਮੀਗ੍ਰੈਂਟਸ ਬਾਰੇ ਆਮ ਤੌਰ 'ਤੇ ਮੰਨਿਆ ਜਾਂਦਾ ਹੈ ਕਿ ਉਹ ਦੇਸ਼ ਵਿੱਚ ਬੋਝ ਹਨ, ਪਰ ਤਾਜ਼ਾ ਅਧਿਐਨ ਸਾਬਿਤ ਕਰਦਾ ਹੈ ਕਿ ਹਕੀਕਤ ਇਸ ਦੇ ਉਲਟ ਹੈ। ਪਿਛਲੇ ਤਿੰਨ ਦਹਾਕਿਆਂ ਦੇ ਡਾਟੇ ਨੂੰ ਵੇਖਣ 'ਤੇ ਇਹ ਪਤਾ ਲੱਗਦਾ ਹੈ ਕਿ ਇਮੀਗ੍ਰੈਂਟਸ, ਚਾਹੇ ਉਹ ਕਾਨੂੰਨੀ ਹੋਣ ਜਾਂ ਫਿਰ ਗੈਰ ਕਾਨੂੰਨੀ, ਅਮਰੀਕਾ ਦੀ ਅਰਥ ਵਿਵਸਥਾ ਤੇ ਸਰਕਾਰੀ ਘਾਟੇ ਨੂੰ ਸੰਭਾਲਣ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਪਾਉਂਦੇ ਹਨ। ਅਧਿਐਨ ਮੁਤਾਬਿਕ ਸਿਰਫ ਗੈਰ ਕਾਨੂੰਨੀ ਇਮੀਗ੍ਰੈਂਟਸ ਨੇ ਘੱਟੋ-ਘੱਟ ਇੱਕ ਪੁਆਇੰਟ ਸੱਤ ਟ੍ਰਿਲੀਅਨ ਡਾਲਰ ਦੇ ਘਾਟੇ ਨੂੰ ਘੱਟ ਕਰਨ ਵਿੱਚ ਸਹਾਇਤਾ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਸਰਕਾਰ ਦੇ ਟੈਕਸ ਦੇਣ, ਖਰੀਦਦਾਰੀ ਕਰਨ ਅਤੇ ਸੇਵਾਵਾਂ ਲਈ ਭੁਗਤਾਨ ਕਰਨ ਰਾਹੀਂ ਨਕਦ ਧਨ ਦੇ ਅਨਮੋਲ ਸਰੋਤ ਪੇਸ਼ ਕੀਤੇ ਹਨ। ਇਸ ਅਧਿਐਨ ਦਾ ਦੂਜਾ ਮਹੱਤਵਪੂਰਨ ਪੱਖ ਇਹ ਹੈ ਕਿ ਇਮੀਗ੍ਰੈਂਟਸ ਦੇ ਬਿਨਾਂ ਅਮਰੀਕਾ ਸਰਕਾਰੀ ਕਰਜ਼ਾ ਜੀ ਡੀ ਪੀ ਦੇ ਦੋ ਸੌ ਪ੍ਰਤੀਸ਼ਤ ਤੋਂ ਵੀ ਵੱਧ ਹੋ ਸਕਦਾ ਸੀ। ਇਹ ਮਾਤਰਾ ਕਿਸੇ ਵੀ ਦੇਸ਼ ਲਈ ਇੱਕ ਬਹੁਤ ਵੱਡਾ ਖਤਰਾ ਹੈ ਅਤੇ ਇਸ ਤੋਂ ਸਪਸ਼ਟ ਹੁੰਦਾ ਹੈ ਕਿ ਇਮੀਗ੍ਰੈਂਟਸ ਸਰਕਾਰ ਲਈ ਨੈੱਟ ਲਾਭਦਾਇਕ ਹਨ। ਅਧਿਐਨਕਾਰਾਂ ਦਾ ਇਹ ਵੀ ਕਹਿਣਾ ਹੈ ਕਿ ਇਮੀਗ੍ਰੈਂਟਸ ਦਾ ਆਮਦਨ ਅਤੇ ਟੈਕਸ ਭਰਨ ਦੀ ਸਮਰੱਥਾ ਉਹਨਾਂ ਦੇ ਘਰਾਣੇ ਅਤੇ ਸਮਾਜਿਕ ਸੇਵਾਵਾਂ ਤੇ ਖਰਚਿਆਂ ਨਾਲੋਂ ਕਾਫੀ ਵੱਧ ਹੈ। ਇਸ ਦਾ ਮਤਲਬ ਇਹ ਹੈ ਕਿ ਉਹ ਸਿਰਫ ਆਪਣੇ ਜੀਵਨ ਦੀ ਸੰਭਾਲ ਹੀ ਨਹੀਂ ਕਰ ਸਕਦੇ, ਸਗੋਂ ਦੇਸ਼ ਦੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਲਈ ਵੀ ਯੋਗਦਾਨ ਪਾਉਂਦੇ ਹਨ। ਤਿੰਨ ਦਹਾਕਿਆਂ ਦੇ ਡਾਟਾ ਵਿਚਾਰਿਆ ਜਾਵੇ ਤਾਂ ਇਹ ਪਤਾ ਲੱਗਦਾ ਹੈ ਕਿ ਇਮੀਗ੍ਰੈਂਟਸ ਨੇ ਵਧੀਆ ਕੰਮ ਕਰਕੇ, ਛੋਟੇ ਵਪਾਰ ਖੋਲ੍ਹ ਕੇ ਅਤੇ ਸੇਵਾਵਾਂ ਲਈ ਖਰਚ ਕਰਕੇ ਦੇਸ਼ ਦੀ ਅਰਥ ਵਿਵਸਥਾ ਵਿੱਚ ਕਾਫੀ ਹਿੱਸਾ ਪਾਇਆ ਹੈ। ਸਰਕਾਰੀ ਤਹਿਫ਼ੂਜ਼ ਅਤੇ ਸਮਾਜਿਕ ਸੇਵਾਵਾਂ ਤੇ ਖਰਚ ਘੱਟ ਹੋਣ ਦਾ ਸਿੱਧਾ ਅਰਥ ਇਹ ਹੈ ਕਿ ਸਰਕਾਰ ਨੂੰ ਘਾਟੇ ਘਟਾਉਣ ਵਿੱਚ ਇਮੀਗ੍ਰੈਂਟਸ ਨੇ ਅਹੰਕਾਰਪੂਰਨ ਤੇ ਵਧੀਆ ਯੋਗਦਾਨ ਪਾਇਆ ਹੈ। ਖਾਸ ਕਰਕੇ ਗੈਰ ਕਾਨੂੰਨੀ ਇਮੀਗ੍ਰੈਂਟਸ ਨੇ ਉਹ ਕੰਮ ਕੀਤੇ ਹੈ ਅਕਸਰ ਜੋ ਲੋਕਾਂ ਦੀ ਨਜ਼ਰ ਛੁਪੇ ਰਹਿੰਦੇ ਹਨ, ਪਰ ਇਹਨਾਂ ਦੇ ਨਤੀਜੇ ਸਰਕਾਰ ਅਤੇ ਅਰਥ ਵਿਵਸਥਾ ਲਈ ਬਹੁਤ ਮਹੱਤਵਪੂਰਨ ਸਾਬਤ ਹੁੰਦੇ ਹਨ। ਇਸ ਰਿਪੋਰਟ ਤੋਂ ਸਪਸ਼ਟ ਹੁੰਦਾ ਹੈ ਕਿ ਇਮੀਗ੍ਰੈਂਟਸ ਦੇ ਯੋਗਦਾਨ ਨੂੰ ਸਮਝਣਾ ਅਤੇ ਸਵੀਕਾਰਨਾ ਅਮਰੀਕਾ ਦੀ ਲੰਬੀ ਅਵਧੀ ਵਾਲੀ ਅਰਥ ਵਿਵਸਥਾ ਲਈ ਵੀ ਬਹੁਤ ਜ਼ਰੂਰੀ ਹੈ। ਜੇਕਰ ਇਮੀਗ੍ਰੈਂਟਸ ਨਾ ਹੁੰਦੇ ਤਾਂ ਨਾ ਸਿਰਫ ਘਾਟਾ ਵੱਧ ਜਾਂਦਾ, ਸਗੋਂ ਸਰਕਾਰੀ ਖਰਚੇ ਅਤੇ ਕਰਜ਼ੇ ਦਾ ਬੋਝ ਵੀ ਵੱਧ ਹੋ ਜਾਂਦਾ। ਜੋ ਲੋਕ ਇਮੀਗ੍ਰੈਂਟਸ ਨੂੰ ਨੁਕਸਾਨਦਾਇਕ ਮੰਨਦੇ ਹਨ, ਉਹ ਅਸਲ ਵਿੱਚ ਦੇਸ਼ ਦੀ ਅਰਥ ਵਿਵਸਥਾ ਨੂੰ ਸਮਝਣ ਵਿੱਚ ਗਲਤਫਹਿਮੀ ਕਰ ਰਹੇ ਹਨ। ਇਮੀਗ੍ਰੈਂਟਸ ਨੇ ਘੱਟ ਸਮੇਂ ਵਿੱਚ ਦੇਸ਼ ਲਈ ਵੱਡੇ ਵਿੱਤੀ ਫਾਇਦੇ ਪੈਦਾ ਕੀਤੇ ਹਨ। ਇਸ ਨਾਲ ਅਮਰੀਕਾ ਘਰਾਣੇ ਦੇ ਅਤੇ ਸਰਕਾਰੀ ਸੰਭਾਵਨਾਵਾਂ ਖੋਲ੍ਹੀਆਂ। ਸੋ ਇਸ ਤਾਜ਼ਾ ਅਧਿਐਨ ਦੇ ਅਨੁਸਾਰ ਇਮੀਗ੍ਰੈਂਟਸ ਸਿਰਫ ਮਜ਼ਦੂਰ ਜਾਂ ਵਪਾਰੀ ਹੀ ਨਹੀਂ ਹਨ, ਸਗੋਂ ਅਮਰੀਕਾ ਦੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲੇ ਮਹੱਤਵਪੂਰਨ ਹਿੱਸੇਦਾਰ ਵੀ ਹਨ। ਉਹਨਾਂ ਦੇ ਯੋਗਦਾਨਾਂ ਨੂੰ ਨਜ਼ਰਅੰਦਾਜ਼ ਕਰਨਾ ਅਸਲ ਵਿੱਚ ਦੇਸ਼ ਦੇ ਵਿਕਾਸ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਲਈ ਅਰਥ ਵਿਵਸਥਾ ਅਤੇ ਸਮਾਜਿਕ ਸਥਿਤੀ ਨੂੰ ਧਿਆਨ ਵਿੱਚ ਰੱਖਦਿਆਂ ਇਮੀਗ੍ਰੈਂਟਸ ਦੀ ਭੂਮਿਕਾ ਨੂੰ ਸਿਰਫ ਨਕਾਰਾਤਮਕ ਰੂਪ ਵਿੱਚ ਨਹੀਂ ਦੇਖਣਾ ਚਾਹੀਦਾ, ਸਗੋਂ ਉਹਨਾਂ ਦੇ ਲਾਭਦਾਇਕ ਯੋਗਦਾਨ ਨੂੰ ਵੀ ਮੰਨਣਾ ਚਾਹੀਦਾ ਹੈ।
ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮਿਨੀਸੋਟਾ ਰਾਜ ਨੂੰ ਕਿਹਾ ਹੈ ਕਿ ਉਹ ਅਮਰੀਕੀ ਇਮੀਗ੍ਰੇਸ਼ਨ ਕਾਨੂੰਨਾਂ ਦੀ ਕਾਰਵਾਈ ਵਿੱਚ ਹੋਰ ਸਹਿਯੋਗ ਦੇਵੇ, ਖਾਸ ਕਰਕੇ ਫੈਡਰਲ ਇਮੀਗ੍ਰੇਸ਼ਨ ਏਜੰਸੀ ਆਈ ਸੀ ਈ ਨਾਲ ਮਿਲ ਕੇ ਕੰਮ ਕਰਨ ਵਿੱਚ। ਇਸ ਟਰੰਪ ਦੀ ਪ੍ਰਸ਼ਾਸਨ ਵੱਲੋਂ ਭੇਜੇ ਗਏ ਅਧਿਕਾਰੀਆਂ ਦਾ ਇਹ ਮਤਲਬ ਹੈ ਕਿ ਮਿਨੀਸੋਟਾ ਦੀਆਂ ਜੇਲ੍ਹਾਂ ਅਤੇ ਪ੍ਰਿਜ਼ਨਾਂ ਵਿੱਚ ਕੈਦ ਇਮੀਗ੍ਰੈਂਟਸ ਬਾਰੇ ਆਈ ਸੀ ਈ ਨੂੰ ਆਸਾਨੀ ਨਾਲ ਪਹੁੰਚ ਅਤੇ ਜਾਣਕਾਰੀ ਮਿਲਣੀ ਚਾਹੀਦੀ ਹੈ। ਹਾਲਾਂਕਿ ਮਿਨੀਸੋਟਾ ਰਾਜ ਕਹਿੰਦਾ ਹੈ ਕਿ ਉਹ ਪਹਿਲਾਂ ਹੀ ਆਪਣੇ ਪ੍ਰਿਜ਼ਨ ਸਿਸਟਮ ਰਾਹੀਂ ਆਈ ਸੀ ਈ ਨਾਲ ਕੁਝ ਸਹਿਯੋਗ ਕਰਦਾ ਹੈ, ਜਿੱਥੇ ਜਿਨ੍ਹਾਂ ਲੋਕਾਂ ਨੂੰ ਗੰਭੀਰ ਜੁਰਮਾਂ 'ਚ ਸਜ਼ਾ ਹੋਈ ਹੈ ਅਤੇ ਉਹ ਅਮਰੀਕੀ ਨਾਗਰਿਕ ਨਹੀਂ ਹਨ।
ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮਿਨੀਸੋਟਾ ਰਾਜ ਨੂੰ ਕਿਹਾ ਹੈ ਕਿ ਉਹ ਅਮਰੀਕਾ ਇਮੀਗ੍ਰੇਸ਼ਨ ਕਾਨੂੰਨਾਂ ਦੀ ਕਾਰਵਾਈ ਵਿੱਚ ਹੋਰ ਸਹਿਯੋਗ ਦੇਵੇ, ਖਾਸ ਕਰਕੇ U S Immigration and Customs Enforcement ਜਾਂ ਆਈ ਸੀ ਈ ਨਾਲ ਮਿਲ ਕੇ ਕੰਮ ਕਰਨ ਵਿੱਚ।
ਟਰੰਪ ਦੇ ਪ੍ਰਸ਼ਾਸਨ ਵੱਲੋਂ ਭੇਜੇ ਗਏ ਅਧਿਕਾਰੀਆਂ ਦਾ ਸਪਸ਼ਟ ਮਤਲਬ ਹੈ ਕਿ ਮਿਨੀਸੋਟਾ ਦੀਆਂ ਜੇਲ੍ਹਾਂ ਅਤੇ ਸਟੇਟ ਪ੍ਰਿਜ਼ਨਾਂ ਵਿੱਚ ਕੈਦ ਇਮੀਗ੍ਰੈਂਟਸ ਬਾਰੇ ਆਈਸੀਈ ਨੂੰ ਆਸਾਨ ਪਹੁੰਚ ਅਤੇ ਜਾਣਕਾਰੀ ਮਿਲਣੀ ਚਾਹੀਦੀ ਹੈ। ਆਈਸੀਈ ਦੀ ਲੰਬੇ ਸਮੇਂ ਦੀ ਇੱਛਾ ਰਹੀ ਹੈ ਕਿ ਉਹ ਸਥਾਨਕ ਜੇਲ੍ਹਾਂ ਅਤੇ ਸਟੇਟ ਪ੍ਰਿਜ਼ਨਾਂ ਵਿੱਚ ਜੇਲ੍ਹ ਵਿੱਚ ਰਹਿਣ ਵਾਲੇ ਉਨ੍ਹਾਂ ਇਮੀਗ੍ਰੈਂਟਸ, ਜਿਨ੍ਹਾਂ ਉੱਤੇ ਡਿਪੋਰਟੇਸ਼ਨ ਆਰਡਰ ਜਾਰੀ ਹੈ, ਨੂੰ ਦੇਖ ਸਕੇ ਅਤੇ ਉਹਨਾਂ ਨੂੰ ਫੈਡਰਲ ਰਿਹਾਇਸ਼ ਵਿੱਚ ਲਿਆ ਸਕੇ। ਮਿਨੀਸੋਟਾ ਰਾਜ ਕਹਿੰਦਾ ਹੈ ਕਿ ਉਹ ਪਹਿਲਾਂ ਹੀ ਆਈਸੀਈ ਨਾਲ ਕੁਝ ਸਹਿਯੋਗ ਕਰ ਰਿਹਾ ਹੈ। ਉਦਾਹਰਣ ਵਜੋਂ, ਰਾਜ ਦੀਆਂ ਪ੍ਰਿਜ਼ਨ ਸਿਸਟਮ ਵਿੱਚ ਉਹ ਇਮੀਗ੍ਰੈਂਟਸ ਜਿਨ੍ਹਾਂ ਨੂੰ ਗੰਭੀਰ ਜੁਰਮਾਂ ਵਿੱਚ ਸਜ਼ਾ ਹੋਈ ਹੈ ਅਤੇ ਜੋ ਅਮਰੀਕੀ ਨਾਗਰਿਕਾਂ ਲਈ ਨਹੀਂ ਹਨ, ਉਹਨਾਂ ਦੀ ਜਾਣਕਾਰੀ ਆਈਸੀਈ ਲਈ ਦਿੱਤੀ ਜਾਂਦੀ ਹੈ ਜਦੋਂ ਕਿ ਉਹਨਾਂ ਦੀ ਸਜ਼ਾ ਮੁੱਕਦੀ ਹੈ। ਆਈਸੀਈ ਨਾਲ ਮਿਲ ਕੇ ਉਹਨਾਂ ਨੂੰ ਫੈਡਰਲ ਰਿਹਾਇਸ਼ ਵਿੱਚ ਸੌਂਪਿਆ ਜਾਂਦਾ ਹੈ। ਦੋ ਹਜ਼ਾਰ ਪੱਚੀ ਵਿੱਚ ਮਿਲੇ ਡਾਟਾ ਅਨੁਸਾਰ ਆਈਸੀਈ ਨੇ ਮਿਨੀਸੋਟਾ ਦੀਆਂ ਪ੍ਰਿਜ਼ਨਾਂ ਵੱਲੋਂ ਮੰਗ ਕੀਤੇ ਸਾਰੇ ਚੁਰਾਸੀ ਕੈਦੀਆਂ ਨੂੰ ਸਫਲਤਾਪੂਰਵਕ ਫੈਡਰਲ ਰਿਹਾਇਸ਼ ਵਿੱਚ ਲਿਆ ਹੈ। ਇਸ ਤਰੀਕੇ ਨਾਲ ਮਿਨੀਸੋਟਾ ਰਾਜ ਦੀਆਂ ਜੇਲ੍ਹਾਂ ਆਈਸੀਈ ਨਾਲ ਸਹਿਯੋਗ ਕਰਨ ਵਾਲੀਆਂ ਹਨ, ਪਰ ਸਾਰੇ ਸਥਾਨਕ ਜੇਲ੍ਹ ਇਹੋ ਜਿਹੇ ਸਹਿਯੋਗ ਨਹੀਂ ਕਰਦੇ। ਕਈ ਜ਼ਿਲ੍ਹਿਆਂ ਦੀਆਂ ਜੇਲ੍ਹਾਂ, ਜਿਵੇਂ ਕਿ ਮਿਨੀਐਪੋਲਿਸ ਦੇ ਹੈਨੇਪਿਨ ਕਾਉਂਟੀ ਜੇਲ੍ਹ, ਨੇ ਆਈਸੀਈ ਨਾਲ ਇੰਟਰਵਿਊਆਂ ਅਤੇ ਹੋਰ ਸਹਿਯੋਗ ਦੋ ਹਜ਼ਾਰ ਅਠਾਰਾਂ ਤੋਂ ਰੋਕਿਆ ਹੋਇਆ ਹੈ। ਇਸ ਦਾ ਕਾਰਨ ਇਹ ਹੈ ਕਿ ਲੋਕਾਂ ਅਤੇ ਕਮਿਊਨਿਟੀਆਂ ਵਿੱਚ ਡਰ ਹੈ ਕਿ ਜੇ ਜੇਲ੍ਹ ਆਈਸੀਈ ਨੂੰ ਬੇਹੱਦ ਪਹੁੰਚ ਦਿੰਦੀ ਹਨ ਤਾਂ ਲੋਕ ਘੱਟ ਇਨਸਾਫ ਦੀਆਂ ਅਗਾਂਹ ਅੱਗੇ ਆਉਂਦੇ ਹਨ, ਘੱਟ ਅਪਰਾਧ ਦੀਆਂ ਸੂਚਨਾਵਾਂ ਦੇਣਗੇ ਅਤੇ ਇਸ ਨਾਲ ਜਨਤਕ ਸੁਰੱਖਿਆ ਅਤੇ ਭਰੋਸੇ ਤੇ ਨਕਾਰਾਤਮਕ ਪ੍ਰਭਾਵ ਵੀ ਪੈ ਸਕਦਾ ਹੈ। ਕਾਨੂੰਨ ਪੱਖ ਤੋਂ ਵੀ ਮਿਨੀਸੋਟਾ ਰਾਜ ਕਹਿੰਦਾ ਹੈ ਕਿ ਆਈਸੀਈ ਦੀਆਂ ਮੰਗਾਂ ਬਿਨਾਂ ਅਦਾਲਤੀ ਵਾਰੰਟ ਦੇ ਮੰਨਣੀਆਂ ਸੰਵਿਧਾਨ ਦੇ ਅਧਿਕਾਰਾਂ ਦੀ ਉਲੰਘਣਾ ਹੋਵੇਗੀ। ਰਾਜ ਦੇ ਅਟਾਰਨੀ ਜਨਰਲ ਦਾ ਸਪਸ਼ਟ ਕਹਿਣਾ ਹੈ ਕਿ ਆਈਸੀਈ ਨੂੰ ਬਿਨਾਂ ਕਿਸੇ ਵਿਅਕਤੀ ਨੂੰ ਰੋਕਣ ਜਾਂ ਬਿਨਾਂ ਵਾਰੰਟ ਦੇ ਜਾਣਕਾਰੀ ਲੈਣ ਦਾ ਕਾਨੂੰਨੀ ਹੱਕ ਨਹੀਂ ਹੈ। ਇਸ ਤਰ੍ਹਾਂ ਮਿਨੀਸੋਟਾ ਰਾਜ ਆਈਸੀਈ ਨਾਲ ਸਹਿਯੋਗ ਤਾਂ ਕਰਦਾ ਹੈ, ਪਰ ਸਿਰਫ ਉਹਨਾਂ ਦੇ ਹੱਦਾਂ ਤੱਕ ਜੋ ਸੰਵਿਧਾਨ ਅਤੇ ਕਾਨੂੰਨ ਦੇ ਆਧਾਰ ਤੇ ਸਹੀ ਹੈ। ਇਸ ਤਰ੍ਹਾਂ ਮਿਨੀਸੋਟਾ ਅਤੇ ਕੇਂਦਰੀ ਸਰਕਾਰ ਵਿਚਾਲੇ ਆਈਸੀਈ ਨਾਲ ਹੋਰ ਸਹਿਯੋਗ ਲਈ ਚਰਚਾ ਅਤੇ ਤਣਾਅ ਜਾਰੀ ਹੈ, ਜਿੱਥੇ ਦੋਹਾਂ ਪੱਖਾਂ ਵਿੱਚ ਆਪਣੀਆਂ ਨੀਤੀਆਂ, ਕਾਨੂੰਨੀ ਹੱਦਾਂ ਅਤੇ ਜਨਤਕ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਆਪਣੀਆਂ ਪੋਜੀਸ਼ਨਾਂ ਤੇ ਅਡਿੱਗ ਹਨ। ਇਸ ਮਾਮਲੇ ਤੋਂ ਸਪਸ਼ਟ ਹੁੰਦਾ ਹੈ ਕਿ ਮਿਨੀਸੋਟਾ ਰਾਜ ਆਈਸੀਈ ਦੇ ਨਾਲ ਹੀ ਕੁਝ ਹੱਦ ਤੱਕ ਸਹਿਯੋਗ ਰਿਹਾ ਹੈ, ਪਰ ਉਹ ਹਰ ਮੰਗ ਨੂੰ ਪੂਰੀ ਤਰ੍ਹਾਂ ਨਹੀਂ ਮੰਨਦੇ। ਇਹ ਸਪਸ਼ਟ ਕਰਦਾ ਹੈ ਕਿ ਕੇਂਦਰੀ ਅਤੇ ਸਥਾਨਕ ਸਰਕਾਰ ਵਿਚਾਲੇ ਇਮੀਗ੍ਰੇਸ਼ਨ ਨੀਤੀਆਂ ਅਤੇ ਕਾਨੂੰਨੀ ਹੱਕਾਂ ਨੂੰ ਲੈ ਕੇ ਸੰਤੁਲਨ ਬਣਾਉਣਾ ਕਿੰਨਾ ਮੁਸ਼ਕਲ ਹੈ। ਇਸ ਮਾਮਲੇ ਨੂੰ ਲੈ ਕੇ ਸਿਰਫ ਇਮੀਗ੍ਰੇਸ਼ਨ ਨੀਤੀਆਂ ਤੇ ਹੀ ਚਰਚਾ ਖੜ੍ਹੀ ਕੀਤੀ, ਬਲਕਿ ਸਥਾਨਕ ਜੇਲ੍ਹਾਂ ਦੇ ਸਹਿਯੋਗ, ਸੰਵਿਧਾਨਕ ਹੱਕਾਂ ਅਤੇ ਜਨਤਕ ਸੁਰੱਖਿਆ ਦੇ ਮਹੱਤਵ ਨੂੰ ਵੀ ਸਾਹਮਣੇ ਲਿਆਂਦਾ ਗਿਆ। ਇਸ ਤਰ੍ਹਾਂ ਮਿਨੀਸੋਟਾ ਆਈਸੀਈ ਨਾਲ ਮਿਲ ਕੇ ਕੰਮ ਕਰਦਾ ਹੈ, ਪਰ ਸਵੈ ਅਧਿਕਾਰ ਅਤੇ ਕਾਨੂੰਨ ਦੇ ਹੱਕਾਂ ਦੀ ਰੋਕ ਵੀ ਪੂਰੀ ਮਨਜ਼ੂਰ ਕਰਦਾ ਹੈ, ਜਿਸ ਨਾਲ ਇਹ ਮਾਮਲਾ ਰਾਜ ਅਤੇ ਕੇਂਦਰ ਸਰਕਾਰ ਵਿੱਚ ਇੱਕ ਜਟਿਲ ਅਤੇ ਸੰਵੇਦਨਸ਼ੀਲ ਮੁੱਦਾ ਬਣ ਗਿਆ।
ਭਾਰਤ ਨੇ ਘੋਸ਼ਣਾ ਕੀਤੀ ਹੈ ਕਿ ਉਹ ਅਮਰੀਕੀ ਉਦਯੋਗਿਕ ਅਤੇ ਖੇਤੀਬਾੜੀ ਉਤਪਾਦਾਂ ਤੇ ਲਾਗੂ ਹੋਣ ਵਾਲੇ ਕਸਟਮ ਡਿਊਟੀ ਟੈਰਿਫ ਨੂੰ ਜ਼ੀਰੋ ਪ੍ਰਤੀਸ਼ਤ ਕਰ ਦੇਵੇਗਾ। ਇਸ ਦਾ ਮਤਲਬ ਇਹ ਹੈ ਕਿ ਅਮਰੀਕੀ ਕੰਪਨੀਆਂ ਭਾਰਤ ਵਿੱਚ ਆਪਣੇ ਸਮਾਨ ਨੂੰ ਹੋਰ ਸਸਤੇ ਭਾਅ ਤੇ ਵੇਚ ਸਕਣਗੀਆਂ। ਅਮਰੀਕੀ ਵਪਾਰ ਪ੍ਰਤੀਨਿਧੀ ਨੇ ਇਸ ਨੂੰ ਇੱਕ ਵੱਡੀ ਜਿੱਤ ਵਜੋਂ ਦੇਖਿਆ। ਹਾਲਾਂਕਿ ਭਾਰਤ ਨੇ ਕਿਹਾ ਹੈ ਕਿ ਉਹ ਕੁਝ ਮਹੱਤਵਪੂਰਨ ਖੇਤਰਾਂ ਤੇ ਨਿਗਰਾਨੀ ਜਾਰੀ ਰੱਖੇਗਾ ਅਤੇ ਉਹਨਾਂ ਨੇ ਸਰਕਾਰੀ ਸੁਰੱਖਿਆ ਦਿੱਤੀ ਜਾਵੇਗੀ। ਇਸ ਨਾਲ ਦੋਵਾਂ ਦੇਸ਼ਾਂ ਨੇ ਵਪਾਰਕ ਸੰਬੰਧ ਹੋਰ ਮਜ਼ਬੂਤ ਕਰਨ ਦਾ ਐਲਾਨ ਕੀਤਾ ਹੈ।
ਭਾਰਤ ਨੇ ਐਲਾਨ ਕੀਤਾ ਹੈ ਕਿ ਉਹ ਅਮਰੀਕਾ ਉਦਯੋਗਿਕ ਅਤੇ ਖੇਤੀਬਾੜੀ ਉਤਪਾਦਾਂ ਨੂੰ ਲਾਗੂ ਹੋਣ ਵਾਲੇ ਕਸਟਮ ਡਿਊਟੀ ਜਾਂ ਟੈਰਿਫ ਨੂੰ ਜ਼ੀਰੋ ਪ੍ਰਤੀਸ਼ਤ ਕਰ ਦੇਵੇਗਾ। ਇਸ ਦਾ ਮਤਲਬ ਇਹ ਹੈ ਕਿ ਅਮਰੀਕੀ ਕੰਪਨੀਆਂ ਹੁਣ ਭਾਰਤ ਵਿੱਚ ਆਪਣੇ ਉਤਪਾਦ ਸਸਤੇ ਭਾਅ ਤੇ ਵੇਚ ਸਕਣਗੀਆਂ, ਜਿਸ ਨਾਲ ਦੋਹਾਂ ਦੇਸ਼ਾਂ ਦੇ ਵਪਾਰ ਸੰਬੰਧ ਹੋਰ ਮਜ਼ਬੂਤ ਹੋਣ ਦੀ ਸੰਭਾਵਨਾ ਹੈ। ਅਮਰੀਕੀ ਵਪਾਰ ਪ੍ਰਤੀਨਿਧੀ ਨੇ ਇਸ ਫੈਸਲੇ ਨੂੰ ਇੱਕ ਵੱਡੀ ਜਿੱਤ ਵਜੋਂ ਵੇਖਿਆ, ਕਿਉਂਕਿ ਇਸ ਨਾਲ ਅਮਰੀਕੀ ਉਦਯੋਗਾਂ ਅਤੇ ਖੇਤੀਬਾੜੀ ਉਤਪਾਦਾਂ ਨੂੰ ਨਵੇਂ ਬਾਜ਼ਾਰ ਮਿਲਣਗੇ ਅਤੇ ਨਿਰਯਾਤ ਵਧੇਗਾ। ਹਾਲਾਂਕਿ ਭਾਰਤ ਨੇ ਸਾਫ਼ ਕੀਤਾ ਹੈ ਕਿ ਉਹ ਕੁਝ ਮਹੱਤਵਪੂਰਨ ਖੇਤਰਾਂ ਤੇ ਆਪਣੀ ਨਿਗਰਾਨੀ ਜਾਰੀ ਰੱਖੇਗਾ। ਇਸ ਦਾ ਮਤਲਬ ਇਹ ਹੈ ਕਿ ਕੁਝ ਖੇਤਰਾਂ ਨੂੰ ਸਰਕਾਰੀ ਸੁਰੱਖਿਆ ਮਿਲੇਗੀ ਅਤੇ ਉਹਨਾਂ ਖੇਤਰਾਂ ਵਿੱਚ ਟੈਰਿਫ ਜਾਰੀ ਰਹਿਣਗੇ। ਇਸ ਤਰੀਕੇ ਨਾਲ ਭਾਰਤ ਆਪਣੀ ਅਰਥ ਵਿਵਸਥਾ ਨੂੰ ਸੁਰੱਖਿਅਤ ਰੱਖਦਾ ਹੈ ਅਤੇ ਲੋਕਲ ਉਦਯੋਗਾਂ ਨੂੰ ਵੀ ਮਜ਼ਬੂਤ ਬਣਾਉਂਦਾ ਹੈ। ਵਿਸ਼ੇਸ਼ ਤੌਰ ਤੇ ਇਹ ਫੈਸਲਾ ਦੋਹਾਂ ਦੇਸ਼ਾਂ ਲਈ ਵਪਾਰਕ ਤੌਰ ਤੇ ਲਾਭਦਾਇਕ ਹੈ, ਕਿਉਂਕਿ ਇਸ ਨਾਲ ਨਿਰਯਾਤ ਵਧੇਗਾ, ਵਪਾਰਕ ਹਿੱਸੇਦਾਰਾਂ ਨੂੰ ਹੋਰ ਮੌਕੇ ਮਿਲਣਗੇ ਅਤੇ ਦੋਹਾਂ ਦੇਸ਼ਾਂ ਦੇ ਬਾਜ਼ਾਰਾਂ ਵਿੱਚ ਇੱਕ ਦੂਜੇ ਦੇ ਉਤਪਾਦਾਂ ਦੀ ਪਹੁੰਚ ਵੀ ਵਧੇਗੀ। ਇਸ ਫੈਸਲੇ ਨਾਲ ਖੇਤੀਬਾੜੀ ਉਦਯੋਗ, ਨਿਰਯਾਤ ਅਤੇ ਵਪਾਰ ਨਾਲ ਜੁੜੇ ਕਈ ਖੇਤਰ ਲਾਭਦਾਇਕ ਹੋਣਗੇ। ਖੇਤੀਬਾੜੀ ਉਤਪਾਦ ਜਿਵੇਂ ਕਿ ਸੋਇਆ, ਕੋਰਨ ਅਤੇ ਫਲ ਸਬਜ਼ੀਆਂ ਲਈ ਨਵੇਂ ਬਾਜ਼ਾਰ ਖੁੱਲ੍ਹਣਗੇ। ਉਦਯੋਗਿਕ ਉਤਪਾਦਾਂ ਲਈ ਭਾਰਤ ਦੇ ਵਪਾਰ ਮਾਰਕੀਟ ਵਿੱਚ ਅਮਰੀਕੀ ਉਤਪਾਦ ਹੋਰ ਮੁਕਾਬਲੇ ਦੇ ਯੋਗ ਬਣਨਗੇ। ਇਸ ਤਰ੍ਹਾਂ ਨਾਲ ਦੋਹਾਂ ਦੇਸ਼ਾਂ ਵਿੱਚ ਵਪਾਰ ਸਹਿਯੋਗ ਹੋਰ ਵਧੇਗਾ ਅਤੇ ਭਵਿੱਖ ਵਿੱਚ ਹੋਰ ਵਪਾਰ ਸਮਝੌਤੇ ਬਣਨ ਦੀ ਸੰਭਾਵਨਾ ਵੀ ਖੁੱਲ੍ਹ ਜਾਵੇਗੀ। ਕੁੱਲ ਮਿਲਾ ਕੇ ਇਹ ਫੈਸਲੇ ਦੋਹਾਂ ਦੇਸ਼ਾਂ ਲਈ ਇੱਕ ਵੱਡਾ ਮੌਕਾ, ਨਿਰਯਾਤ, ਉਦਯੋਗਿਕ ਵਿਕਾਸ ਅਤੇ ਖੇਤੀਬਾੜੀ ਖੇਤਰ ਵਿੱਚ ਨਵੇਂ ਮੌਕੇ ਲਿਆਉਣਗੇ। ਭਾਰਤ ਨੇ ਸਪਸ਼ਟ ਕੀਤਾ ਹੈ ਕਿ ਇਹ ਟੈਰਿਫ ਘਟਾਉਣ ਦਾ ਫੈਸਲਾ ਇਸ ਮਕਸਦ ਨਾਲ ਕੀਤਾ ਗਿਆ ਹੈ ਕਿ ਵਪਾਰ ਸੰਬੰਧ ਮਜ਼ਬੂਤ ਹੋਣ ਅਤੇ ਦੋਹਾਂ ਦੇਸ਼ਾਂ ਦੇ ਕਾਰੋਬਾਰੀ ਹਿੱਸੇਦਾਰਾਂ ਨੂੰ ਲਾਭ ਮਿਲੇ। ਇਸ ਤਰ੍ਹਾਂ ਭਾਰਤ ਅਤੇ ਅਮਰੀਕਾ ਵਿਚਕਾਰ ਵਪਾਰ ਸੰਬੰਧ ਹੋਰ ਮਜ਼ਬੂਤ ਹੋਣਗੇ। ਆਉਣ ਵਾਲੇ ਸਮੇਂ ਵਿੱਚ ਨਵੇਂ ਵਪਾਰ ਅਤੇ ਨਿਰਯਾਤ ਮੌਕੇ ਵੀ ਖੁੱਲ੍ਹਣਗੇ।
ਇੱਕ ਨਵੀਂ ਰਿਪੋਰਟ ਵਿੱਚ ਪਾਇਆ ਗਿਆ ਹੈ ਕਿ ਟਰੰਪ ਦੀਆਂ ਵਾਤਾਵਰਣ ਸੰਬੰਧੀ ਨੀਤੀਆਂ ਦੇ ਕਟੌਤੀ ਫੈਸਲੇ ਆਰ ਐਫ ਕੇ ਜੂਨੀਅਰਸ ਦੇ ਹੈਲਦੀ ਅਮਰੀਕਾ ਦੇ ਵਾਅਦੇ ਨਾਲ ਟਕਰਾਉਂਦੇ ਹਨ। ਰਿਪੋਰਟਾਂ ਮੁਤਾਬਕ ਟਰੰਪ ਵੱਲੋਂ ਬਣਾਈਆਂ ਗਈਆਂ ਨਵੀਆਂ ਨੀਤੀਆਂ ਬੱਚਿਆਂ ਨੂੰ ਲੰਬੇ ਸਮੇਂ ਤੱਕ ਰੋਗਾਂ ਅਤੇ ਗੰਭੀਰ ਬਿਮਾਰੀਆਂ ਦੇ ਖਤਰੇ ਵਿੱਚ ਰੱਖ ਸਕਦੀਆਂ ਹਨ। ਆਰ ਐਫ ਕੇ ਜੂਨੀਅਰਸ ਚਾਹੁੰਦੇ ਹਨ ਕਿ ਅਮਰੀਕਾ ਨੂੰ ਸਿਹਤਮੰਦ ਬਣਾਇਆ ਜਾਵੇ, ਪਰ ਇਸ ਸਮੇਂ ਵਾਤਾਵਰਣ ਨਿਯਮਾਂ ਨੂੰ ਹਟਾਉਣ ਨਾਲ ਇਹ ਟੀਕਾ ਕਾਰਵਾਈ ਮੁਸ਼ਕਲ ਹੋ ਜਾਵੇਗੀ। ਇਸ ਲਈ ਮਾਹਿਰਾਂ ਨੇ ਕਿਹਾ ਹੈ ਕਿ ਬੱਚਿਆਂ ਦੀ ਸਿਹਤ ਅਤੇ ਭਵਿੱਖ ਲਈ ਸੁਰੱਖਿਆ ਨੀਤੀਆਂ ਬਹੁਤ ਜ਼ਰੂਰੀ ਹਨ।
ਨਵੀਆਂ ਰਿਪੋਰਟਾਂ ਵਿੱਚ ਪਾਇਆ ਗਿਆ ਹੈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਾਗੂ ਕੀਤੀਆਂ ਵਾਤਾਵਰਣ ਸੰਬੰਧੀ ਨੀਤੀਆਂ ਦੀਆਂ ਕਟੌਤੀਆਂ ਆਰ ਐਫ ਕੇ ਜੂਨੀਅਰ ਦੀ ਹੈਲਦੀ ਅਮਰੀਕਾ ਦੀ ਵਾਅਦੇ ਨਾਲ ਮੁਕਾਬਲੇ ਵਿੱਚ ਹਨ। ਰਿਪੋਰਟਾਂ ਮੁਤਾਬਕ ਟਰੰਪ ਪ੍ਰਸ਼ਾਸਨ ਵੱਲੋਂ ਬਣਾਈਆਂ ਗਈਆਂ ਨਵੀਆਂ ਨੀਤੀਆਂ ਅਤੇ ਕਾਨੂੰਨ ਬੱਚਿਆਂ ਨੂੰ ਲੰਬੇ ਸਮੇਂ ਲਈ ਵੱਖ-ਵੱਖ ਗੰਭੀਰ ਬਿਮਾਰੀਆਂ, ਜਿਵੇਂ ਕਿ ਦਿਮਾਗੀ, ਫੇਫੜੇ ਅਤੇ ਹਾਰਟ ਦੀਆਂ ਬਿਮਾਰੀਆਂ ਦੇ ਖਤਰੇ ਵਿੱਚ ਰੱਖ ਸਕਦੀਆਂ ਹਨ। ਵਿਸ਼ੇਸ਼ਗਿਆਨ ਕਹਿੰਦੇ ਹਨ ਕਿ ਵਾਤਾਵਰਣ ਨਿਯਮਾਂ ਦੀ ਹਟਾਉਣ ਨਾਲ ਹਵਾ, ਪਾਣੀ ਅਤੇ ਮਿੱਟੀ ਦੀ ਸਫਾਈ ਪ੍ਰਭਾਵਿਤ ਹੁੰਦੀ ਹੈ, ਜਿਸ ਦਾ ਸਿੱਧਾ ਪ੍ਰਭਾਵ ਬੱਚਿਆਂ ਦੀ ਸਿਹਤ ਤੇ ਪੈਂਦਾ ਹੈ। ਆਰ ਐਫ ਕੇ ਜੂਨੀਅਰ ਆਪਣੀ ਮੁਹਿੰਮ ਮੇਕ ਅਮਰੀਕਾ ਹੈਲਦੀ ਅਗੇਨ ਵਿੱਚ ਇਸ ਗੱਲ ਨੂੰ ਮਹੱਤਵ ਦੇ ਰਹੇ ਹਨ ਕਿ ਅਮਰੀਕਾ ਦੇ ਲੋਕ, ਖਾਸ ਕਰਕੇ ਬੱਚੇ, ਸਿਹਤਮੰਦ ਜੀਵਨ ਜਿਉਣ ਦੇ ਯੋਗ ਹਨ। ਪਰ ਜਦੋਂ ਵੀ ਵਾਤਾਵਰਣ ਨਿਯਮਾਂ ਨੂੰ ਹਟਾ ਕੇ ਉਦਯੋਗਿਕ ਅਤੇ ਰਾਸ਼ਟਰੀ ਉਤਪਾਦਨ ਦੀ ਆਜ਼ਾਦੀ ਵਧਾਈ ਜਾਂਦੀ ਹੈ, ਤਾਂ ਬੱਚਿਆਂ ਅਤੇ ਆਮ ਲੋਕਾਂ ਦੀ ਸਿਹਤ ਸੁਰੱਖਿਆ ਖਤਰੇ ਵਿੱਚ ਆ ਜਾਂਦੀ ਹੈ। ਰਿਪੋਰਟ ਇਹ ਦਰਸਾਉਂਦੀ ਹੈ ਕਿ ਇਸ ਤਰ੍ਹਾਂ ਦੀਆਂ ਨੀਤੀਆਂ ਨਾ ਸਿਰਫ ਸਥਾਨਕ ਪੱਧਰ ਤੇ, ਪਰ ਦੂਜੀਆਂ ਪੀੜ੍ਹੀਆਂ ਲਈ ਵੀ ਹਾਨੀਕਾਰਕ ਹੋ ਸਕਦੀਆਂ ਹਨ, ਕਿਉਂਕਿ ਗੰਦੀ ਹਵਾ ਅਤੇ ਪ੍ਰਦੂਸ਼ਿਤ ਪਾਣੀ ਲੰਬੇ ਸਮੇਂ ਤੱਕ ਸਿਹਤ ਮਾਮਲਿਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੇ ਹਨ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਸਮਾਂ ਜਦੋਂ ਸਖਤ ਵਾਤਾਵਰਣ ਨੀਤੀਆਂ ਬਚਾਈਆਂ ਜਾਣ ਅਤੇ ਲਾਗੂ ਕੀਤੀਆਂ ਜਾਣ ਤਾਂ ਜੋ ਬੱਚਿਆਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਇਸ ਨਾਲ ਨਾ ਸਿਰਫ ਲੋਕਾਂ ਦੀ ਸਿਹਤ ਸੁਰੱਖਿਆ ਹੋਵੇਗੀ, ਬਲਕਿ ਆਮ ਜੀਵਨ ਦੀ ਗੁਣਵੱਤਾ ਵੀ ਬਿਹਤਰ ਬਣੇਗੀ। ਆਰ ਐਫ ਕੇ ਜੂਨੀਅਰ ਦੀ ਮੁਹਿੰਮ ਇਸ ਮਕਸਦ ਨੂੰ ਲੈ ਕੇ ਚੱਲ ਰਹੀ ਹੈ ਕਿ ਅਮਰੀਕਾ ਸਿਹਤਮੰਦ ਬਣੇ, ਪਰ ਇਸ ਲਈ ਵਾਤਾਵਰਣ ਦੀ ਸੁਰੱਖਿਆ ਨੂੰ ਹਟਾਉਣਾ ਜਾਂ ਨਿਯਮਾਂ ਨੂੰ ਕਮਜ਼ੋਰ ਕਰਨਾ ਵਿਰੋਧੀ ਹੈ। ਇਸ ਤਰ੍ਹਾਂ ਰਿਪੋਰਟਾਂ ਸਪਸ਼ਟ ਕਰਦੀਆਂ ਹਨ ਕਿ ਵਾਤਾਵਰਣ ਅਤੇ ਸਿਹਤ ਦੇ ਮਾਮਲੇ ਵਿੱਚ ਸਖਤੀ ਅਤੇ ਸੁਰੱਖਿਆ ਬਹੁਤ ਜ਼ਰੂਰੀ ਹੈ, ਤਾਂ ਜੋ ਬੱਚਿਆਂ ਦਾ ਭਵਿੱਖ ਅਤੇ ਆਮ ਲੋਕਾਂ ਦੀ ਸਿਹਤ ਸੁਰੱਖਿਅਤ ਰਹੇ।
ਅੱਜ ਦੇ ਅਮਰੀਕਾ ਨਿਊਜ਼ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫੇਰ ਮੁੜ ਨਜ਼ਰ ਆਵਾਂਗੇ ਨਵੀਆਂ ਤੇ ਖਾਸ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।